ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਨੂੰ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੋ ਸਕੇ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਤਾਂ ਜੋ ਤੁਹਾਡੇ ਕਮੈਂਟਾਂ 'ਤੇ ਕੋਈ ਮੋਟੀਵੇਟ ਹੋ ਸਕੇ। ਕਿਉਂਕਿ ਜੀ ਬਲੋਗਿੰਗ ਦਾ ਇਹ ਨਹੀਂ ਹੈਗਾ ਵੀ ਆਪਾਂ ਕੋਈ ਸ਼ੋਸ਼ੇਬਾਜ਼ੀ ਕਰਨੀ ਆ ਜਾਂ ਕੁਛ ਉਹ ਆ। ਜਿੱਦਾਂ ਦੇ ਆਪਾਂ ਰਹਿੰਦੇ ਹਾਂ ਜੀ, ਜਿਵੇਂ ਆਪਣਾ ਬੋਲ ਚਾਲ ਆ, ਜੋ ਵੀ ਹੈ ਹੈ ਨਾ, ਜਿਵੇਂ ਦੇ ਹੈਗੇ ਆ, ਬਸ ਉੱਦਾਂ ਹੀ ਦੇ ਤੁਹਾਨੂੰ ਬਲੋਗਿੰਗ ਦੇ ਵਿੱਚ ਦਿਖਦੇ ਆ। ਕਿਉਂਕਿ ਇਹ ਇੱਕ ਦਿਨ ਦਾ ਤਾਂ ਨਹੀਂ ਹੁੰਦਾ ਹੈਗਾ ਵੀ ਚਲੋ ਆਪਾਂ ਹੈ ਨਾ ਕਿਸੇ ਚੀਜ਼ ਦੀ ਕੋਈ ਹਵਾ ਕਰੀਏ ਜਾਂ ਕੋਈ ਸ਼ੋਸ਼ੇਬਾਜ਼ੀ ਕਰੀਏ, ਕਿਉਂਕਿ ਇਹ ਰੂਟੀਨ ਦੇ ਵਿੱਚ ਚੱਲਣ ਵਾਲਾ ਕੰਮ ਆ ਅਤੇ ਜਿਹਨੇ ਸਾਲਾਂ ਦੀ ਸਾਲ ਚੱਲਣਾ ਏ। ਅਗਰ ਮੇਰੀ ਕੋਈ ਗੱਲ ਤੁਹਾਨੂੰ ਬੁਰੀ ਲੱਗੇ ਤਾਂ ਆਮ ਰੀਅਲੀ ਸੋਰੀ, ਕਿਉਂਕਿ ਜੀ ਆਪਾਂ ਹੈਗੇ ਹਾਂ ਥੋੜ੍ਹੇ ਜਿਹੇ ਸਟ੍ਰੇਟ ਬੰਦੇ, ਜੋ ਮਨ 'ਚ ਆ ਉਹ ਮੈਂ ਗੱਲ ਕਹਿ ਦਿੰਦੀ ਹੁੰਦੀ ਹਾਂ, ਤਾਂ ਕਰਕੇ। ਹਾਂਜੀ, ਇੱਥੇ ਸਾਢੇ ਕੁ ਛੇ ਦਾ ਟਾਈਮ ਸੀਗਾ ਸੁਬਾਹ ਦਾ। ਫਤਿਹ ਦੇ ਪਾਪਾ ਚਲੇ ਗਏ ਸੀ ਕੰਮ 'ਤੇ ਆਪਦਾ, ਫਤਿਹ ਨੇ ਜਾਣਾ ਸੀ ਅਜੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਵੀ ਜਦ ਨੂੰ ਫਤਿਹ ਨੇ ਜਾਣਾ ਹੈ, ਹਜੇ ਟਾਈਮ ਹੈਗਾ ਸੀ। ਇਹਦੇ ਪਾਪਾ ਨੇ ਥੋੜ੍ਹਾ ਜਿਹਾ ਅਰਲੀ ਜਾਣਾ ਸੀ। ਕਈ ਵਾਰੀ ਉਹ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਨੇ, ਕਈ ਵਾਰੀ ਉਹਨਾਂ ਨੂੰ ਇਹ ਹੁੰਦਾ ਵੀ ਥੋੜ੍ਹਾ ਜਿਹਾ ਜਲਦੀ ਜਾਣਾ ਪੈਂਦਾ ਹੈ, ਤਾਂ ਕਰਕੇ ਹੈਗਾ ਸੀ ਇਹ ਚੀਜ਼ ਦਾ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹ ਚਲੇ ਗਏ ਸੀ, ਉਹਨਾਂ ਦੇ ਗਿਆਂ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਚਾਹ ਪੀਣ। ਮੈਂ ਕਿਹਾ ਵੀ ਚਲ ਚਾਹ ਪੀ ਕੇ ਮੈਨੂੰ ਇਹ ਹੋ ਜਾਂਦਾ ਵੀ ਜਦੋਂ ਕੋਈ ਵੀ ਘਰ 'ਚੋਂ ਜਾਂਦਾ ਨਾ, ਉਦੋਂ ਹੀ ਝਾੜੂ ਨਹੀਂ ਮੈਂ ਚੱਕਦੀ ਹੈਗੀ। ਇਹ ਹੁੰਦਾ ਵੀ ਉਸ ਤੋਂ ਪਹਿਲਾਂ ਕੋਈ ਨਾ ਕੋਈ ਹੋਰ ਕੰਮ ਕੀਤਾ ਜਾਵੇ। ਬਸ ਮੈਂ ਵਿਹੜਾ ਸੁੰਬਰਨ ਲੱਗ ਗਈ ਸੀ। ਜਦ ਨੂੰ ਵਿਹੜੇ ਸਫਾਈ ਕਰਕੇ ਹਟੀ ਸੀ, ਉਦੋਂ ਤੱਕ ਮਤਲਬ ਇੰਨੀ ਕੁ ਲਾਲੀ ਹਜੇ ਆ ਰਹੀ ਸੀ ਸੂਰਜ ਦੀ, ਸੂਰਜ ਨਹੀਂ ਸੀ ਪਰ ਚੜ੍ਹਿਆ। ਨਾਲ ਦੀ ਨਾਲ ਇਹ ਵੀ ਸੀ ਚਲੋ ਹੈ ਨਾ ਵੀ ਦਿਨ 'ਚ ਹਵਾ ਹੋ ਜਾਂਦੀ ਹੈ, ਫਿਰ ਵਿਹੜਾ ਖੁੱਲ੍ਹਾ ਕਰਕੇ ਥੋੜ੍ਹਾ ਜਿਹਾ ਸਾਫ਼ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੁੰਦੀ ਆ ਹੈ ਨਾ, ਸਾਫ਼ ਨਹੀਂ ਹੁੰਦਾ ਹੈਗਾ, ਹਵਾ ਨਾਲ ਇੱਧਰ ਉੱਧਰ ਉੱਡ ਜਾਂਦਾ ਗਾ ਕੂੜਾ, ਜੋ ਵੀ ਪੱਤੇ ਵਗੈਰਾ ਹੁੰਦੇ ਨੇ ਹੈ ਨਾ, ਤਾਂ ਕਰਕੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਜਲਦੀ ਜਲਦੀ ਵੀ ਸੁਬਾਹ ਹੋ ਜਾਵੇ ਨਾ ਸਾਫ਼, ਫਿਰ ਸੌਖਾ ਹੋ ਜਾਂਦਾ। ਕੁਛ ਥੋੜ੍ਹਾ ਜਿਹਾ ਕਈ ਵਾਰੀ ਇੱਧਰ ਉੱਧਰ ਟਾਈਮਿੰਗ ਹੋ ਜਾਂਦੀ ਹੈ ਹੈ ਨਾ, ਵੀ ਇਕੱਲੇ ਕਰ ਇਕੱਲੇ ਕਰਕੇ ਹੋ ਜਾਂਦਾ ਜੀ, ਕਿਉਂਕਿ ਮੰਮੀ ਗਏ ਹੋਏ ਸੀਗੇ, ਗਏ ਹੋਏ ਨੇ ਜੀ ਨਾਨਕਿਆਂ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਹੋ ਜਾਂਦਾ।
ਇਹ ਘੁੱਗੀਆਂ ਨਾ ਅਸਲ ਦੇ ਵਿੱਚ ਆਲ੍ਹਣਾ ਪਾ ਰਹੀਆਂ ਸੀ। ਜਿਵੇਂ ਡੱਕੇ ਨਾ ਆਪਦਾ ਤੀਲਾ ਤੀਲਾ ਇਕੱਠਾ ਕਰਕੇ ਲੈ ਕੇ ਆਉਂਦੀ ਸੀ। ਉਹ ਹੈਗਾ ਨਾ ਥੋੜ੍ਹਾ ਜਿਹਾ ਚੜਾਈ ਦੇ ਵਿੱਚ ਘੱਟ ਆ ਜਿੱਥੇ ਆਲ੍ਹਣਾ ਪਾਉਣ ਲੱਗੀ ਹੋਈ ਸੀ। ਉਹ ਆਲ੍ਹਣਾ ਜਦ ਪੌ ਡੱਕੇ ਲਿਆ ਕੇ ਰੱਖਦੀ ਸੀ, ਥੋੜ੍ਹੇ ਜਿਹੇ ਇਕੱਠੇ ਹੁੰਦੇ ਸੀ, ਉਹ ਗਿਰ ਜਾਂਦੇ ਸੀ। ਬਸ ਇਸੇ ਉਹਦੇ ਵਿੱਚ ਲੱਗੀ ਹੋਈ ਸੀ। ਆਪਣੇ ਵੈਸੇ ਨਾ ਜਾਨਵਰ ਬਹੁਤ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ, ਕਿਉਂਕਿ ਤੁਹਾਨੂੰ ਪਤਾ ਇਹ ਹੈ ਨਾ ਵੀ ਖੁੱਲ੍ਹੀ ਜਗ੍ਹਾ ਦੇ ਵਿੱਚ ਥੋੜ੍ਹੇ ਜਿਹੇ ਵੱਧ ਆਉਂਦੇ ਜਾਂਦੇ ਨੇ, ਵੀ ਜਿਹੜੇ ਸੰਘਣੇ ਘਰ ਹੁੰਦੇ ਨੇ ਉੱਥੇ ਥੋੜ੍ਹਾ ਫਰਕ ਰਹਿੰਦਾ। ਇੱਥੇ ਹੋ ਗਿਆ ਸੀ ਚਾਰ ਕੁ ਵਜੇ ਦਾ ਟਾਈਮ। ਚਾਹ ਪਾਣੀ ਦਾ ਨਹੀਂ, ਹੋਰ ਜਿਹੜੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਸੀ, ਚਾਹ ਵਗੈਰਾ ਪੀ ਲਈ ਸੀ। ਫਤਿਹ ਦੇ ਪਾਪਾ ਵੀ ਆ ਗਏ ਸੀ। ਫਤਿਹ ਨੂੰ ਅੱਜ ਤੋਂ ਹਾਫ ਡੇ ਸੀ, ਫਤਿਹ ਵੀ ਆ ਗਿਆ ਸੀ। ਆਪਾਂ ਜਾਣਾ ਸੀ ਜਾਗੋ 'ਤੇ, ਉੱਥੇ ਦੀ ਤਿਆਰੀ ਹੋ ਰਹੀ ਸੀ। ਕੁਛ ਪਹਿਲਾਂ ਮਾਂਜਾ ਦੇ ਕੇ ਆਉਣਾ ਸੀ। ਮੈਨੂੰ ਇਹ ਸੀ ਚਲੋ ਮੈਂ ਪ੍ਰੈਸ ਵਗੈਰਾ ਕਰਕੇ ਸਾਰੇ ਆਪਦੇ ਕੱਪੜੇ, ਫਿਰ ਹੋ ਗਿਆ ਸੀ ਮਾਂਜਾ ਦੇਣ ਦੀ। ਪਹਿਲਾਂ ਇਹ ਸੀ ਵੀ ਥੋੜ੍ਹਾ ਲੇਟ ਜਾਣਾ ਸੀ, ਫਿਰ ਸੁਨੇਹਾ ਸੀਗਾ ਵੀ ਜਲਦੀ ਜਾਣਾ, ਜਠ ਜਾਣਾ ਸੀ ਮੈਂ ਜਠਾਣੀਆਂ ਨਾਲ ਜੀ ਆਪਦੀਆਂ ਨਾਲ। ਫਿਰ ਉੱਥੋਂ ਮਾਂਜਾ ਦੇ ਕੇ ਉਹਨਾਂ ਦੇ ਵਾਪਸ ਆ ਕੇ ਫਿਰ ਮੈਂ ਲੱਗੀ ਸੀ, ਮੈਂ ਕਿਹਾ ਵੀ ਚਲੋ ਸ਼ਾਮ ਨੂੰ ਫਿਰ ਜਿਵੇਂ ਹੁਣ ਉੱਧਰ ਜਾਣਾ ਸੀ, ਮੈਂ ਕਿਹਾ ਵੀ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰ ਲਵਾਂ, ਵੀ ਨਾਲੇ ਕਿਚਨ ਵਗੈਰਾ ਸਾਫ਼ ਕਰ ਦੇਵਾਂ, ਵੀ ਹੁਣ ਤਾਂ ਚਲੋ ਕੋਈ ਹੈ ਨਹੀਂ ਸੀ ਕੰਮ ਕਰਨ ਵਾਲਾ। ਕੁਛ ਮੇਰੇ ਇੱਕ ਦੋ ਕੁ ਭਾਂਡੇ ਪਏ ਸੀ, ਮੈਂ ਉਹ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਵੀ ਚਲ ਜਾਗੋ 'ਤੇ ਹਜੇ ਲੇਟ ਜਾਣਾ ਹੈ, ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰ ਲਈਏ। ਫਤਿਹ ਦੇ ਪਾਪਾ ਲੱਗੇ ਹੋਏ ਸੀ ਪਸ਼ੂਆਂ ਦਾ ਕਰਨ, ਕਿਉਂਕਿ ਇਹ ਸੀਗਾ ਵੀ ਡੈਡ ਜੀ ਵੀ ਗਏ ਹੋਏ ਸੀਗੇ ਨਾਨਕਿਆਂ ਨੂੰ, ਮੰਮੀ ਵੀ ਜਿਵੇਂ ਤੁਹਾਨੂੰ ਦੱਸਿਆ ਉਹ ਥੋੜ੍ਹਾ ਉਹ ਪਹਿਲਾਂ ਚਲੇ ਗਏ ਸੀ ਇੱਕ ਦਿਨ, ਡੈਡ ਜੀ ਅੱਜ ਗਏ ਸੀ, ਤਾਂ ਕਰਕੇ ਸੀ। ਫਿਰ ਇੱਥੇ ਹੋ ਗਈ ਸੀ ਆਪਣੀ ਸ਼ਾਮ ਦੀ ਸੱਤ ਸੱਤ ਕੁ ਵਜੇ ਦਾ ਟਾਈਮ ਸੀਗਾ। ਇੱਥੇ ਹੋਣ ਲੱਗ ਗਏ ਸੀ ਜਾਗੋ ਲਈ ਤਿਆਰ। ਮਾਂਜਾ ਜਿਵੇਂ ਦੇ ਕੇ ਆਈ ਸੀ ਉਹ ਮੈਂ ਬਣਾਈ ਨਹੀਂ ਸੀ, ਕਿਉਂਕਿ ਉਹ ਜਲਦੀ ਜਲਦੀ ਜਿਹਾ ਹੋ ਗਿਆ ਸੀ। ਜਲਦੀ ਜਲਦੀ ਜਾਣ ਕਰਕੇ ਫਿਰ ਵੀਡੀਓ ਬਣੀ ਨਹੀਂ ਸੀ, ਮੈਂ ਤੁਹਾਨੂੰ ਸੂਟ ਦਿਖਾਇਆ ਨਹੀਂ। ਚਲੋ ਕੋਈ ਨਾ, ਜਿਸ ਦਿਨ ਫੇਰ ਪਾਇਆ ਨਾ ਫਿਰ ਤੁਹਾਨੂੰ ਦਿਖਾਉਂਗੀ ਵੀ ਆਹ ਪਾ ਕੇ ਗਈ ਸੀ। ਤਾਂ ਬਸ ਇੱਥੇ ਜਾਗੋ ਦੀ ਤਿਆਰੀ ਕਰਕੇ ਫਿਰ ਫਤਿਹ ਤਾਂ ਤਿਆਰ ਹੋ ਗਿਆ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਉਹ ਹੋ ਜਾਂਦਾ ਵੀ ਮੰਮਾ ਮੈਂ ਪਰਨਾ ਵਗੈਰਾ ਬੰਨ੍ਹਣਾ ਵੀ ਮੈਨੂੰ ਟਾਈਮ ਲੱਗ ਜੂ, ਕਿਉਂਕਿ ਹਜੇ ਪੱਗ ਇਹਨੂੰ ਆਉਂਦੀ ਨਹੀਂ ਪ੍ਰੋਪਰ ਤੌਰ 'ਤੇ। ਇੱਦਾਂ ਜਾਣੀ ਪੱਗ ਟਾਈਪ ਪਰਨਾ ਹੀ ਬਸ ਥੋੜ੍ਹਾ ਬੰਨ੍ਹਦਾ ਹੁੰਦਾ ਏ।
ਚਲੋ ਇਹ ਆ ਜੀ ਵੀ ਬੱਚਾ ਹੈ ਨਾ ਜਦੋਂ ਰੈਗੂਲਰ ਦੇ ਵਿੱਚ ਬੰਨੇਗਾ ਨਾ, ਫਿਰ ਆਦਤ ਬਣ ਜੂਗੀ, ਨਾਲੇ ਬੰਨਣੀ ਆ ਜਾਂਦੀ ਹੁੰਦੀ ਹੈ ਬੱਚੇ ਨੂੰ, ਵੀ ਇੱਕਦਮ ਤਾਂ ਕੋਈ ਵੀ ਨਹੀਂ ਸਿੱਖਿਆ ਸ ਹੁੰਦਾ। ਬਸ ਇੱਥੇ ਹੋ ਗਏ ਸੀ ਤਿਆਰ। ਫਤਿਹ ਨਾ ਫੋਨ ਲਈ ਖੜ੍ਹਾ ਸੀ, ਬਸ ਉਹ ਬਣਾ ਰਿਹਾ ਸੀਗਾ। ਕਹਿੰਦਾ ਮੰਮਾ ਤੁਹਾਨੂੰ ਦਿਖਾਉਣਾ ਮੈਂ ਵੀ ਤੁਸੀਂ ਕਿਹੋ ਜਿਹੇ ਲੱਗਦੇ ਹੋ ਹੈ ਨਾ, ਵੀ ਤੁਹਾਡੀ ਫੋਟੋ ਖਿੱਚਦਾ, ਮੇਰੀ ਫੋਟੋ ਖਿੱਚਣ ਲੱਗਿਆ ਹੋਇਆ ਸੀ। ਇੱਥੇ ਆਪਾਂ ਪਹੁੰਚ ਗਏ ਸੀ ਬਟਨੇ 'ਤੇ। ਹਾਂਜੀ, ਇਹ ਇਹ ਨੇ ਉਹਨਾਂ ਦੇ ਮੰਮੀ ਡੈਡੀ, ਮੁੰਡੇ ਇਹਨਾਂ ਦੇ ਬੇਟੇ ਦਾ ਵਿਆਹ ਏ। ਜਿਹੜੀ ਉਹ ਨਾਲ ਖੜ੍ਹੀ ਸੀ ਉਹ ਨੇ ਇਹਨਾਂ ਦੀ ਦੂਜੀ ਨੂੰਹ ਨੇ, ਛੋਟੀ ਨੇ, ਜਾਣੀ ਵੱਡੇ ਦਾ ਵਿਆਹ ਹੋਣਾ। ਇਹ ਹੋ ਰਹੀ ਲਈ ਸੀ ਮੈਂ ਸੈਲਫੀ, ਮੈਂ ਕਿਹਾ ਵੀ ਚਲੋ ਤੁਹਾਨੂੰ ਦਿਖਾਉਂਦੇ ਹਾਂ ਹੈ ਨਾ। ਜਿਹੜੀ ਘਰ ਵੀਡੀਓ ਬਣਾਈ ਸੀ ਅਸਲ ਦੇ ਵਿੱਚ ਨਾ ਉਹ ਸਹੀ ਨਹੀਂ ਸੀ ਆ ਰਹੀ, ਫਤਿਹ ਨੇ ਸਮਾਰ ਕੇ ਦੇਖੀ ਵੀ ਨਹੀਂ ਹੈਗੀ, ਉਹ ਥੋੜ੍ਹੀ ਲਾਈਟਿੰਗ ਦਾ ਫਰਕ ਸੀ, ਤਾਂ ਕਰਕੇ ਮੈਨੂੰ ਆਪ ਨੂੰ ਸਹੀ ਨਹੀਂ ਲੱਗੀ ਹੈਗੀ। ਬਟਨੇ ਦਾ ਹੋ ਗਿਆ ਸੀ। ਮੈਂ ਨਾ ਬਟਨੇ ਵਾਲੀ ਅਸਲ ਦੇ ਵਿੱਚ ਮੇਰੇ ਕੋਲ ਵੀਡੀਓ ਹੈਗੀ ਸੀ, ਪਰ ਮੈਂ ਜਿਵੇਂ ਆਪਦੀ ਮਤਲਬ ਜਠਾਣੀਆਂ ਦੇ ਨਾਲ ਪਾਇਆ ਸੀ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਉੱਧਰ ਤਾਏ ਦੀਆਂ ਨੂੰਹਾਂ ਨੇ, ਉਹ ਉਹਨਾਂ ਦੇ ਨਾਲ ਜਾਣਾ ਸੀ। ਅਸਲ ਉਹ ਨਾ ਵੀਡੀਓ ਦੇ ਵਿੱਚ ਆਉਣਾ ਪਸੰਦ ਨਹੀਂ ਕਰਦੇ ਹੈਗੇ, ਤਾਂ ਕਰਕੇ ਫਿਰ ਮੇਰੀ ਆਪਦੀ ਵੀ ਮੈਂ ਮਿਸ ਕਰਤੀ। ਤਾਂ ਮੈਂ ਤੁਹਾਡੇ ਨਾਲ ਫਿਰ ਆਪਦੀ ਫੋਟੋ ਹੀ ਸ਼ੇਅਰ ਕੀਤੀ ਆ ਵੀ ਆਹ ਸੀ ਆਪਣੀ ਟੌਰ ਕੱਢੀ ਹੋਈ। ਇੰਨੀ ਕੁ ਕੋਈ ਬਾਹਲੀ ਤਾਂ ਆਪਾਂ ਨੂੰ ਇੰਨਾ ਹੁੰਦਾ ਨਹੀਂ ਹੈਗਾ। ਬਟਨੇ ਦਾ ਹੋ ਕੇ ਨਾਨਕੀਆਂ ਲੱਗਿਆ ਸੀ ਜਾਗੋ ਦਾ ਵਿਹਾਰ ਕਰਨ। ਇੱਥੇ ਅਸਲ ਦੇ ਵਿੱਚ ਚੱਲਦੇ ਤਾਂ ਡੀ ਜੇ ਹੀ ਸੀ, ਪਰ ਤੁਹਾਨੂੰ ਪਤਾ ਹੈ ਨਾ ਫਿਰ ਕਾਪੀਰਾਈਟ ਦੀ ਪ੍ਰੋਬਲਮ ਹੋ ਜਾਂਦੀ ਆ, ਤਾਂ ਕਰਕੇ ਫਿਰ ਤੁਹਾਨੂੰ ਬੋਲੀਆਂ ਨਹੀਂ ਸੁਣਾਈਆਂ ਹੈਗੀਆਂ ਨਾਨਕੇ ਵਾਲੀਆਂ। ਉਹ ਅਸਲ ਦੇ ਵਿੱਚ ਨਾ ਉਹੀ ਫੇਮਸ ਨੇ ਸਾਰਿਆਂ ਦੇ, ਜਿਹੜੀਆਂ ਜਿੱਥੇ ਮਰਜ਼ੀ ਚਲੇ ਜਾਓ। ਨਾਨਕਿਆਂ ਦੇ ਦਾ ਦਾਦਕਿਆਂ 'ਤੇ ਤਵਾ ਹੁੰਦਾ ਹੈ ਨਾ, ਦਾਦਕਿਆਂ ਦਾ ਨਾਨਕਿਆਂ 'ਤੇ ਤਵਾ ਹੁੰਦਾ। ਚਲੋ ਜੀ ਇੱਕ ਹੈ ਨਾ ਫਨ ਆ ਇਹ, ਹੋਰ ਕੁਛ ਨਹੀਂ ਹੈਗਾ। ਆਪਾਂ ਤਾਂ ਜੀ ਵੈਸੇ ਨੱਚੇ ਨੁੱਚੇ ਨਹੀਂ ਹੈਗੇ ਹੈ ਨਾ, ਪਿੰਡ ਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ ਨਾ, ਪਰ ਆਪਦੀ ਰਿਸ਼ਤੇਦਾਰੀਆਂ 'ਚ ਫੁੱਲ ਇੰਜੋਏ ਕਰੀਦਾ ਹੁੰਦਾ। ਇੱਥੇ ਹੀ ਕਰਦੇ ਹਾਂ ਜੀ blog the end. Okay bye, take care, love you.